ਜੇ ਆਪਣੇ 1000 ਵਿਊ ਹੋਣ, 1 ਡਾਲਰ ਮਿਲ ਜਾਂਦਾ ਅਮਰੀਕਾ ਦਾ, ਠੀਕ। ਪਰ ਥੋੜ੍ਹੀ ਜਿਹੀ ਇਨਕਮ ਫੇਸਬੁੱਕ ਤੇ ਜ਼ਿਆਦਾ, ਕਿਉਂਕਿ ਫੇਸਬੁੱਕ ਤੇ ਆਡੀਅੰਸ ਜ਼ਿਆਦਾ ਆ। ਕੋਈ ਵੀ ਮਸ਼ਹੂਰੀ ਲੱਗਦੀ ਆ, ਉਹਦੇ 55% YouTube ਆਪਾਂ ਨੂੰ ਦਿੰਦਾ ਵਾ ਤੇ 45% ਉਹਦੀ ਇਨਕਮ YouTube ਆਪ ਰੱਖਦਾ। ਹਾਂਜੀ, ਕਿੱਦਾਂ ਸਾਰੇ? ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਨਵਾਂ ਵਲੌਗ ਲੈ ਕੇ ਆ ਗਏ ਆ। ਮਤਲਬ ਕਾਫੀ ਵੀਰ ਮਤਲਬ ਮੈਨੂੰ ਪੁੱਛਦੇ ਹੁੰਦੇ ਆ ਕਾਫੀ ਜਾਣੇ ਕਿ ਜਦੋਂ ਵੀਡੀਓ ਮੇਰੀਆਂ ਵੇਖਦੇ ਆ ਕਿ ਇਹ ਮਤਲਬ ਇਹ ਤੋਂ ਪੈਸੇ ਆਉਂਦੇ ਆ ਤੇ ਕਿੱਦਾਂ ਆਉਂਦੇ ਆ ਨਾ। ਮਤਲਬ ਤੇ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਹਨਾ ਫੋਨ ਤੋਂ ਪੈਸੇ ਆਉਂਦੇ, ਵੀਡੀਓ ਤੋਂ ਪੈਸੇ ਆਉਂਦੇ, ਵੀ ਸਾਰੇ ਵੀਡੀਓ ਪਾਉਂਦੇ ਆ ਕਿ ਉਹਨੂੰ ਫਲਾਨੇ ਫਲਾਨੇ ਨੂੰ ਪੈਸੇ ਆਉਂਦੇ ਯਾਰ, ਉਹ ਵੀਡੀਓ ਪਾਉਂਦਾ ਹੈ। ਇੱਦਾਂ ਕਰਕੇ ਮੈਨੂੰ ਪੁੱਛ ਲੈਂਦੇ ਨੇ ਕਾਫੀ ਜਾਣੇ ਵੀ ਯਾਰ ਤੈਨੂੰ ਕਿੰਨੇ ਕੁ ਪੈਸੇ ਆਏ ਆ ਹਨਾ, ਕਿ ਮਤਲਬ ਕਿੰਨੇ ਕੁ ਪੈਸੇ ਆ ਜਾਂਦੇ ਆ ਜਾਂ ਕਿੰਨੇ ਕੁ ਵਿਊ ਹੁੰਦੇ ਆ ਹਨਾ, ਕਿੱਦਾਂ ਤੂੰ ਚੈਨਲ ਬਣਾਇਆ। ਤੇ ਮੈਂ ਕਿਹਾ ਅੱਜ ਆਪਾਂ ਵੀਡੀਓ ਹੀ ਬਣਾ ਦਿੰਦੇ ਆ, ਕਿੰਨੇ ਕੁ ਪੈਸੇ ਆਉਂਦੇ ਆ ਤੇ YouTube ਨੂੰ ਪੈਸੇ ਆਉਂਦੇ ਕਿੱਥੋਂ, ਕਿੱਦਾਂ ਪੈਸੇ ਆਪਾਂ ਨੂੰ ਦਿੰਦਾ ਵਾ, ਠੀਕ ਆ। ਤੇ ਇਹ ਵੀਡੀਓ ਆਪਾਂ ਇੱਥੇ ਹੀ ਸ਼ੁਰੂ ਕਰਾਂਗੇ, ਜ਼ਿਆਦਾ ਲੰਮੀ ਨਹੀਂ ਬਣਾਉਣੀ, ਛੋਟੀ ਵੀਡੀਓ ਬਣਾਵਾਂਗੇ ਤੇ ਜਰੂਰ ਵੇਖ ਲਿਓ ਲਾਸਟ ਤੱਕ, ਠੀਕ ਆ। ਥੋੜ੍ਹੀ ਤੁਹਾਨੂੰ ਨੌਲੇਜ ਮਿਲ ਜਾਊਗੀ ਕਿੱਦਾਂ ਕੀ ਸਿਸਟਮ ਹੁੰਦਾ, ਪ੍ਰੋਸੈਸ ਕੀ ਆ ਸਾਰਾ, ਠੀਕ ਆ। ਸਭ ਤੋਂ ਪਹਿਲਾਂ ਜਿੱਦਾਂ ਤੁਸੀਂ YouTube ਤੇ ਲਾ ਲਓ ਕਿ ਆਪਾਂ YouTube ਤੇ ਇੱਕ ਚੈਨਲ ਬਣਾਉਣਾ ਵਾ, ਠੀਕ ਆ। ਚੈਨਲ ਮਤਲਬ ਜਿੱਦਾਂ ਹੁੰਦੇ ਸੀ ਨਾ ਪਹਿਲਾਂ TV channel ਹੁੰਦੇ ਸੀ, ਉੱਦਾਂ ਹੀ ਉਹਨੂੰ ਚੈਨਲ ਕਹਿ ਦਿੰਦੇ ਆ, ਠੀਕ ਆ। ਚੈਨਲ ਬਣਾ ਕੇ YouTube ਤੇ, Facebook ਤੇ ਵੀ ਸੇਮ ਪ੍ਰੋਸੈਸ ਆ, Facebook ਦਾ ਵੀ ਦੱਸੂਗਾ, ਪਹਿਲਾਂ YouTube ਦਾ ਦੱਸ ਦਈਏ। YouTube ਤੇ ਆਪਾਂ ਚੈਨਲ ਬਣਾ ਲੈਣਾ ਵਾ, ਠੀਕ ਆ। ਚੈਨਲ ਬਣਾ ਕੇ ਆਪਾਂ ਉਹ ਤੇ ਆਪਾਂ ਵੀਡੀਓ ਪਾਉਣੀਆਂ ਵਾ, ਠੀਕ ਆ ਜੀ। ਵੀਡੀਓ ਕੋਈ ਵੀ ਪਾ ਲਓ ਤੁਸੀਂ, ਮਤਲਬ ਆਪਣੇ ਘਰੇ ਜਾਂ ਤੁਸੀਂ ਕੋਈ ਕੰਮ ਕਰਨ ਡਏ ਜਾਂ ਕੋਈ ਫਨੀ ਵੀਡੀਓ ਜਦੋਂ ਤੁਸੀਂ ਵੇਖਦੇ ਜੇ ਫੋਨ ਤੇ ਕੋਈ ਵੀ ਵੀਡੀਓ ਨਾ, ਜਾਂ ਕੋਈ ਜਾਣਕਾਰੀ ਦੇਣ ਡਏ ਤੁਸੀਂ ਕਿਸੇ ਕੰਮ ਬਾਰੇ ਹਨਾ, ਜਾਂ ਤੁਸੀਂ ਘੁੰਮਣ ਫਿਰਨ ਡਏ ਜੇ, ਉਹ ਵੀਡੀਓ ਤੁਸੀਂ ਬਣਾ ਕੇ ਪਾ ਦਿਓ, ਠੀਕ ਆ। ਤੇ ਉਹ ਜਦੋਂ ਆਪਾਂ ਵੀਡੀਓ ਪਾਉਂਦੇ ਆ, ਉਹ ਵੀਡੀਓ ਤੇ ਐਡ ਲੱਗਦੀ ਆ। ਐਡ ਕਿਹਨੂੰ ਕਹਿੰਦੇ? ਮਸ਼ਹੂਰੀ, ਠੀਕ ਆ। ਉਹ ਵੀਡੀਓ ਤੇ ਮਸ਼ਹੂਰੀ ਆਉਂਦੀ ਕਿਸੇ ਚੀਜ਼ ਦੀ, ਉਹ ਮਸ਼ਹੂਰੀ ਦੇ ਆਪਾਂ ਨੂੰ ਪੈਸੇ ਮਿਲਦੇ ਆ। ਤੇ ਆਪਣੀ ਵੀਡੀਓ ਆ, ਉਹਨਾਂ ਨੇ ਆਪਣੀ ਆਪਣੀ ਵੀਡੀਓ ਤੇ ਮਸ਼ਹੂਰੀ ਲਾਤੀ, ਜਦੋਂ ਆਪਣੀ ਵੀਡੀਓ ਲੋਕ ਵੇਖਣਗੇ, ਉਹ ਵਿੱਚ ਮਸ਼ਹੂਰੀ ਆਊਗੀ, ਉਹ ਮਸ਼ਹੂਰੀ ਦੇ ਪੈਸੇ ਆਪਾਂ ਨੂੰ ਮਿਲਦੇ ਆ, ਠੀਕ ਆ। ਮੇਨ ਸਿੰਪਲ ਇਹ ਕੰਮ ਆ, ਠੀਕ ਆ। ਚੈਨਲ ਬਣਾਉਣਾ ਕਿੱਦਾਂ ਵਾ ਤੇ ਉਹ ਕਿੱਦਾਂ ਆਪਾਂ ਨੂੰ ਪੈਸੇ ਆਉਣਗੇ। ਸਭ ਤੋਂ ਪਹਿਲਾਂ ਆਪਾਂ ਚੈਨਲ ਬਣਾ ਲਿਆ, ਉਹਦੇ ਤੇ ਪੈਸੇ ਆਪਾਂ ਨੂੰ ਆਪਣਾ ਖਾਤਾ ਲਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ 1000 ਸਬਸਕ੍ਰਾਈਬਰ ਚਾਹੀਦੇ ਆ, ਠੀਕ ਆ। ਜਿੱਦਾਂ ਆਪਾਂ ਕਿਸੇ ਨੂੰ ਫੋਲੋ ਕਰ ਦਿੰਦੇ ਆ ਜਾਂ ਹਨਾ ਲਾਈਕ ਕਰ ਦਿੰਦੇ, ਉਹ ਚੀਜ਼ ਨਹੀਂ। YouTube ਤੇ ਇੱਕ ਸਬਸਕ੍ਰਾਈਬਰ ਬਟਨ ਹੁੰਦਾ ਵਾ, ਠੀਕ ਆ, ਸਾਰਿਆਂ ਨੂੰ ਪਤਾ ਹੀ ਹੋਊਗਾ ਆਮ। ਤੇ ਉਹ ਸਬਸਕ੍ਰਾਈਬਰ ਚਾਹੀਦਾ ਆਪਾਂ ਨੂੰ 1000, ਠੀਕ ਆ, ਆਪਣੇ ਚੈਨਲ ਤੇ ਪੈਸੇ ਆਉਣ ਵਾਸਤੇ, ਠੀਕ ਆ। 1000 ਸਬਸਕ੍ਰਾਈਬਰ ਚਾਹੀਦਾ ਵਾ। ਉਸ ਤੋਂ ਬਾਅਦ 4000 ਘੰਟੇ ਵਾਚ ਟਾਈਮ ਚਾਹੀਦਾ ਵਾ। ਉਹ ਕਿੱਦਾਂ, ਕੀ ਸਿਸਟਮ ਆ ਵਾਚ ਟਾਈਮ ਦਾ, ਉਹ ਤੁਹਾਨੂੰ ਮੈਂ ਦੱਸ ਦਿੰਦਾ ਵਾ ਕਿ ਮਤਲਬ ਜਦੋਂ ਆਪਾਂ ਵੀਡੀਓ ਪਾਤੀਆਂ ਆਪਣੇ ਚੈਨਲ ਤੇ, ਠੀਕ ਆ, ਜਦੋਂ 4000 ਘੰਟੇ ਉਹ ਆਪਣੀਆਂ ਵੀਡੀਓ ਕੋਈ ਵੇਖ ਲੈਣਗੇ ਲੋਕ, ਵੀ ਆਪਣੀ ਸਾਰੀਆਂ ਜਿੰਨੀਆਂ ਆਪਾਂ ਵੀਡੀਓ 5, 6, 7 ਜਿੰਨੀਆਂ ਵੀਡੀਓ ਪਾਈਆਂ ਹੋਣਗੀਆਂ, ਉਹ ਸਾਰੀਆਂ ਵੀਡੀਓ 4000 ਘੰਟੇ ਜੇ ਵੇਖ ਲਈਆਂ ਲੋਕਾਂ ਨੇ, ਠੀਕ ਆ, ਓਨਾ ਟਾਈਮ ਆਪਣਾ ਜਿੰਨਾ ਉਹਨਾਂ ਨੇ ਆਪਾਂ ਨੂੰ ਟਾਰਗੇਟ ਦਿੱਤਾ ਵਾ, ਠੀਕ ਆ, YouTube ਨੇ, ਉਹ ਆਪਾਂ ਪੂਰਾ ਕਰ ਲੈਂਦੇ ਆ। ਉਸ ਤੋਂ ਬਾਅਦ ਆਪਣਾ ਚੈਨਲ ਮੋਨੀਟਾਈਜ਼ ਹੁੰਦਾ ਵਾ, ਠੀਕ ਆ। ਮੋਨੀਟਾਈਜ਼ ਦਾ ਮਤਲਬ ਇਹੀ ਆ ਕਿ ਆਪਣੇ ਚੈਨਲ ਤੇ ਮੁੜ ਕੇ ਐਡਾਂ ਲੱਗਣ ਡਹਿ ਪੈਂਦੀਆਂ ਵਾ, ਆਪਾਂ ਨੂੰ ਇਨਕਮ ਆਉਣ ਲੱਗ ਜਾਂਦੀ ਆ, ਠੀਕ ਆ। ਉਹ ਅੱਗੇ ਅੱਗੇ ਪ੍ਰੋਸੈਸ ਆ, ਉਹ ਤੁਹਾਨੂੰ ਫੇਰ ਵੀਡੀਓ 'ਚ ਬਣਾ ਕੇ ਦੱਸਾਂਗੇ, ਠੀਕ ਆ। ਇਹਦਾ ਕੀ ਸਿਸਟਮ ਹੈ, ਜਦੋਂ ਆਪਾਂ ਕੋਈ ਵੀ ਮਸ਼ਹੂਰੀ ਲੱਗਦੀ ਆ, ਉਹਦੇ 55% YouTube ਆਪਾਂ ਨੂੰ ਦਿੰਦਾ ਵਾ ਤੇ 45% ਉਹਦੀ ਇਨਕਮ YouTube ਆਪ ਰੱਖਦਾ ਵਾ, ਠੀਕ ਆ, ਤੇ 55% ਉਹਦੀ ਇਨਕਮ ਆਪਾਂ ਨੂੰ ਮਿਲਦੀ ਆ। ਇਸ ਕਰਕੇ ਜਦੋਂ ਤੁਸੀਂ ਮੋਟਾ ਮੋਟਾ ਮੈਂ ਤੁਹਾਨੂੰ ਦੱਸਦਾ, ਕਈ ਵੀਰ ਪੁੱਛਦੇ ਵੀ ਯਾਰ ਇੰਨੇ ਵਿਊ ਦੇ ਕਿੰਨੇ ਪੈਸੇ ਮਿਲਦੇ ਆ, ਹਨਾ। ਜੇ ਆਪਣੇ 1000 ਵਿਊ ਹੋਣ, $1 ਮਿਲ ਜਾਂਦਾ ਅਮਰੀਕਾ ਦਾ, ਠੀਕ ਆ। ਅਮਰੀਕਾ ਦਾ ਤੁਸੀਂ ਲਾ ਲਓ ਕਰੰਸੀ ਕਿੰਨੀ ਆ ਮਤਲਬ, ਹਨਾ, Indian ਦੇ ਕਿੰਨੇ ਰੁਪਏ ਬਣਦੇ ਉਹ ਤੁਸੀਂ ਵੇਖ ਲਿਓ, ਵਾਧੇ ਘਟਦੇ ਰਹਿੰਦੇ ਆ। ਤੇ $1 ਮਿਲ ਜਾਂਦਾ ਆਪਾਂ ਨੂੰ ਅਮਰੀਕਾ ਦਾ, 1000 ਵਿਊ ਹੋਵੇ ਆਪਣੀ ਵੀਡੀਓ ਤੇ, 1000 ਵਿਊ ਚੱਲ ਜਾਣ। ਜੇ 10,000 ਚੱਲ ਜਾਣ, ਲੱਖ ਚੱਲ ਜਾਣ, ਕਰੋੜ ਵੀ ਚੱਲ ਜਾਂਦੇ ਆ, ਉਸ ਹਿਸਾਬ ਨਾਲ ਉਹ ਡਾਲਰ ਵੱਧਦੇ ਜਾਣੇ ਆ, ਠੀਕ ਆ। ਤੇ ਜਦੋਂ ਆਪਣੇ ਪੈਸੇ ਆਉਂਦੇ ਆ, ਜਦੋਂ $100 ਕੰਪਲੀਟ ਹੋ ਗਏ, ਐਡਸੈਂਸ ਅਕਾਊਂਟ ਹੁੰਦਾ ਇੱਕ ਗੂਗਲ ਦਾ, ਠੀਕ ਆ, ਜਿੱਦਾਂ ਬੈਂਕ ਹੀ ਹੁੰਦੀ ਉਹ ਵੀ ਇੱਕ, ਉਹਦੇ 'ਚ ਜਦੋਂ $100 ਆਪਣਾ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਜਿਹੜਾ ਆਪਾਂ YouTube ਤੇ ਅਕਾਊਂਟ ਲਾਇਆ ਹੋਊਗਾ ਆਪਣੇ ਬੈਂਕ ਦਾ, ਕੋਈ Punjab ਸਿੰਧ ਬੈਂਕ, ਕੋਈ ਵੀ ਤੁਸੀਂ ਖਾਤਾ ਵਿੱਚ ਲੱਗੂ ਲਾਇਆ ਹੋਊਗਾ, ਜਦੋਂ ਤੁਹਾਡਾ $100 ਪੂਰਾ ਹੋ ਗਿਆ, ਉਹ $100 ਦੇ ਤੁਹਾਡੇ ਪੈਸੇ ਬਣ ਕੇ ਤੁਹਾਡੇ ਖਾਤੇ 'ਚ ਆ ਜਾਣੇ ਆ। ਤੇ ਆਹ ਸਿਸਟਮ ਹੁੰਦਾ ਵਾ, ਇੱਦਾਂ ਪੈਸੇ ਆਉਂਦੇ ਆ। ਮੇਨ ਗੱਲ ਇਹ ਆ ਕਿ ਉਹ ਜਿਹੜੀ ਮਸ਼ਹੂਰੀ ਆਪਣੀ ਵੀਡੀਓ ਤੇ ਚੱਲਣੀ ਆ ਨਾ, ਉਸ ਤੋਂ ਹੀ ਆਪਾਂ ਨੂੰ ਪੈਸੇ ਆਉਣੇ ਆ, ਠੀਕ ਆ। ਬਾਕੀ ਮੁੱਕਦੀ ਇਹ ਗੱਲ ਆ ਕਿ ਤੁਹਾਡੀ ਵੀਡੀਓ ਵੇਖਦੇ ਕਿੰਨੇ ਲੋਕ ਆ, ਕਿੱਥੋਂ ਕਿੱਥੋਂ ਵੇਖਦੇ ਆ। ਜੇ ਤੁਹਾਡੀ ਵੀਡੀਓ India ਦੇ ਲੋਕ ਵੇਖਣ ਡਏ ਆ, ਠੀਕ ਆ, ਤੇ ਤੁਹਾਨੂੰ 1000 ਵਿਊ ਦੇ $1 ਮਿਲਣਾ ਵਾ। ਜੇ ਤੁਸੀਂ ਵੀਡੀਓ India ਤੋਂ ਪਾਈ ਆ, ਤੁਹਾਡੀ ਮੰਨ ਲਓ ਅਮਰੀਕਾ ਦਾ ਜਾਂ ਇੰਗਲੈਂਡ ਤੋਂ ਲੋਕ ਵੇਖਣ ਡਏ ਆ, ਠੀਕ ਆ, ਤੁਹਾਨੂੰ ਉਹ 1000 ਵਿਊ ਦੇ ਹੋ ਸਕਦੇ $3 ਵੀ ਮਿਲ ਜਾਣ, $30 ਵੀ ਮਿਲ ਜਾਣ, ਕਿਉਂਕਿ ਉਹਨਾਂ ਦੀ ਤੇ ਆਪਣੀ ਕਰੰਸੀ ਦਾ ਫਰਕ ਆ। ਮੇਨ ਇਹ ਚੀਜ਼, ਹਨਾ, ਡਿਪੈਂਡ ਕਰਦੀ ਹੈ ਕਿ ਤੁਹਾਨੂੰ ਕਿੱਥੋਂ ਦੀ ਆਡੀਅੰਸ ਵੇਖਣ ਡਈ ਆ। ਸੇਮ ਇਹੋ ਪ੍ਰੋਸੈਸ ਫੇਸਬੁੱਕ ਦਾ, ਅੱਜ ਕੱਲ੍ਹ ਫੇਸਬੁੱਕ ਕਾਫੀ ਲੋਕ ਚਲਾਉਣ ਡਏ ਆ ਤੇ ਕਾਫੀ ਲੋਕ ਪੈਸੇ ਵੀ ਕਮਾਉਣ ਡਏ ਆ, ਠੀਕ ਆ। ਜ਼ਿਆਦਾਤਰ ਮੈਨੂੰ ਲੱਗਦਾ ਫੇਸਬੁੱਕ ਹੀ ਚਲਾਉਂਦੇ, ਕਿਉਂਕਿ ਫੇਸਬੁੱਕ ਤੇ ਆਪਾਂ ਨੂੰ ਕੁਝ ਸਰਚ ਨਹੀਂ ਕਰਨਾ ਪੈਂਦਾ। ਜਦੋਂ ਆਪਾਂ ਸਕਰੋਲ ਕਰੀ ਜਾਂਦੇ ਫੋਨ ਤੇ, ਆਪਣੇ ਆਪ ਹੀ Videos ਤੁਰੀਆਂ ਆਉਂਦੀਆਂ, ਹਨਾ। ਫੇਸਬੁੱਕ ਤੇ ਹੁਣ ਕਿੰਨੀਆਂ ਕਿਚਨ ਦੇ, ਹਨਾ, ਵਾਲੀਆਂ ਫੂਡ ਵੀਡੀਓ ਬਣਦੀਆਂ ਨੇ, ਘੁੰਮਣ ਫਿਰਨ ਵਾਲੀਆਂ, ਵਲੋਗਿੰਗ, ਸਾਰਾ ਕੁਝ ਚੱਲੀ ਜਾਂਦਾ ਫੇਸਬੁੱਕ ਤੇ। ਮੱਝਾਂ ਵਾਲੀਆਂ ਖਾਸ ਕਰਕੇ ਵੀਡੀਓ ਨਾ, ਵਪਾਰੀ ਪਾਈ ਜਾਂਦੇ ਮੱਝਾਂ ਲੈ ਲਓ, ਹਨਾ, ਇੱਦਾਂ ਇੱਦਾਂ। ਤੇ ਫੇਸਬੁੱਕ ਤੇ ਵੀ ਬਹੁਤ ਪੈਸਾ ਵਾ। ਫੇਸਬੁੱਕ ਦਾ ਕੀ ਟਾਰਗੇਟ ਆ? ਜਦੋਂ ਆਪਾਂ ਫੇਸਬੁੱਕ ਤੇ ਪੇਜ ਬਣਾਉਂਦੇ ਆ, ਸੇਮ ਪੈਸੇ ਫੇਸਬੁੱਕ ਤੋਂ ਵੀ ਆਉਂਦੇ ਆ, ਪਰ ਉਹਨਾਂ ਦਾ ਟਾਰਗੇਟ ਹੋਰ ਆ ਫੇਸਬੁੱਕ ਦਾ। YouTube ਤੇ ਫੇਸਬੁੱਕ ਦਾ ਟਾਰਗੇਟ ਵੱਖਰਾ ਵੱਖਰਾ। ਫੇਸਬੁੱਕ ਦਾ ਥੋੜ੍ਹਾ ਮੈਨੂੰ ਔਖਾ ਹੀ ਲੱਗਦਾ ਵਾ। ਮੀਨਸ ਫੇਸਬੁੱਕ ਦਾ ਕਿਉਂ ਆ? ਸਭ ਤੋਂ ਪਹਿਲਾਂ ਉਹਨਾਂ ਟਾਰਗੇਟ ਰੱਖਿਆ ਕਿ 5000 ਤੁਹਾਡੇ ਫੋਲੋਅਰ ਹੋਣੇ ਚਾਹੀਦੇ ਆ ਪੇਜ ਤੇ, ਠੀਕ ਆ, 5000 ਤੁਹਾਡੇ ਫੋਲੋਅਰ ਹੋਣੇ ਚਾਹੀਦੇ ਆ। ਦੂਜਾ ਜਿਹੜਾ ਸਭ ਤੋਂ ਔਖਾ ਟਾਰਗੇਟ ਮੈਨੂੰ ਲੱਗਦਾ ਕਿ 60,000 ਮਿੰਟ, YouTube ਤੇ 4000 ਘੰਟੇ ਹੀ ਵਾਚ ਟਾਈਮ, ਇਹ 'ਚ ਹੈਗਾ ਵਾ 60,000 ਮਿੰਟ ਵਾਚ ਟਾਈਮ ਚਾਹੀਦਾ। ਪਰ ਚਾਹੀਦਾ ਕਿੰਨੇ ਟਾਈਮ 'ਚ ਆ? YouTube ਤੇ ਆਪਾਂ ਨੂੰ ਕੋਈ ਟਾਈਮ ਨਹੀਂ ਦਿੱਤਾ, ਜਿੰਨਾ ਸਾਲ 'ਚ ਹੋ ਜੇ ਤੁਹਾਡਾ, 2 ਸਾਲਾਂ 'ਚ ਟਾਈਮ ਤੁਸੀਂ ਪੂਰਾ ਕਰ ਲਓ 4000 ਘੰਟੇ। ਪਰ ਫੇਸਬੁੱਕ ਟਾਈਮ ਦਿੰਦੀ ਆ, ਇਹ ਟਾਈਮ ਤੁਸੀਂ 2 ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਕਰਨਾ। ਮੰਨ ਲਓ ਤੁਸੀਂ 60,000 ਮਿੰਟ, 60,000 ਮਿੰਟ ਤੁਹਾਡੀਆਂ ਵੀਡੀਓ ਜਿਹੜੀਆਂ ਵੇਖੀਆਂ ਹੋਣ, ਪਰ ਵੇਖੀਆਂ 2 ਮਹੀਨੇ ਦੇ ਅੰਦਰ ਅੰਦਰ ਹੋਣ, 2 ਮਹੀਨੇ ਦੇ ਵਿੱਚ ਵਿੱਚ ਵੇਖੀਆਂ ਹੋਣ। ਜੇ ਮੰਨ ਲਓ ਤੁਹਾਡੇ 59,000 ਮਿੰਟ ਹੀ ਤੁਹਾਡੀ ਵੀਡੀਓ ਵੇਖ ਲਈ ਆ ਤੇ ਤੁਹਾਡੇ 2 ਮਹੀਨੇ ਖਤਮ ਹੋ ਗਏ ਆ, 60,000 ਮਿੰਟ ਨਹੀਂ ਪੂਰੇ ਹੋਏ, ਅਗਲੀ ਵਾਰ ਫੇਰ ਤੁਹਾਨੂੰ 60,000 ਕਰਨੇ ਪੈਣੇ ਆ, ਉਹ ਵੀ ਫੇਰ 2 ਮਹੀਨਿਆਂ ਦੇ ਵਿੱਚ ਵਿੱਚ। ਮਤਲਬ ਇਹ ਔਖੀ ਚੀਜ਼ ਲੱਗਦੀ ਆ, ਇੱਕ 5000 ਫੋਲੋਵਰ ਵੀ ਔਖੇ ਆ, ਠੀਕ ਆ। YouTube ਤੇ 1000 ਜਾਂ ਸਬਸਕ੍ਰਾਈਬ ਉਹ ਤੇ ਬੰਦਾ ਕਰਾ ਹੀ ਲੈਂਦਾ, ਪਰ 5000 ਫੋਲੋਵਰ, 1000 ਤੇ ਕਿੱਥੇ 5000, ਬਹੁਤ ਕਾਫੀ ਡਿਫਰੈਂਸ ਆ। ਬਾਕੀ ਇਨਕਮ ਸੇਮ ਹੀ ਆ, ਠੀਕ ਆ, ਪਰ ਥੋੜੀ ਜਿਹੀ ਇਨਕਮ ਫੇਸਬੁੱਕ ਤੇ ਜ਼ਿਆਦਾ, ਕਿਉਂਕਿ ਫੇਸਬੁੱਕ ਤੇ ਆਡੀਅੰਸ ਜ਼ਿਆਦਾ ਆ, ਵੇਖਣ ਵਾਲੇ ਲੋਕ ਜ਼ਿਆਦਾ ਆ। ਜਿੰਨੇ ਵੇਖਣ ਵਾਲੇ ਲੋਕ ਹੋਣਗੇ, ਉਨੇ ਵਿਊ ਜ਼ਿਆਦਾ ਆਉਣਗੇ ਤੇ ਉਨੇ ਡਾਲਰ ਜ਼ਿਆਦਾ ਆਉਣਗੇ, ਠੀਕ ਆ। ਇਹ ਵੀ ਮੈਟਰ ਕਰਦਾ ਕਿ ਆਡੀਅੰਸ ਕਿਹੜੀ ਆ। ਬਾਕੀ ਅਗਲੀ ਵੀਡੀਓ ਮੈਂ ਬਣਾਉਂਗਾ ਕਿ ਕਿੱਦਾਂ ਕਿੱਦਾਂ ਆਪਾਂ ਖਾਤਾ ਕਿੱਦਾਂ ਲਾਉਣਾ, ਅਕਾਊਂਟ ਕਿੱਦਾਂ ਲਾਉਣਾ, ਹਨਾ। ਤੇ ਬਾਕੀ ਇੰਨਾ ਸੌਖਾ ਕੰਮ ਨਹੀਂ, ਵਿਊ ਲਿਆਉਣੇ ਸਭ ਤੋਂ ਮੇਨ ਚੀਜ਼ ਹੀ ਵਿਊ ਆ ਯਾਰ। ਵਿਊ ਆਉਣੇ ਕਿੱਦਾਂ ਵਾ, ਜਾਂ ਤੇ ਆਪਾਂ ਇੱਕ ਨੌਲੇਜ ਵਾਲੀ ਵੀਡੀਓ ਪਾਵਾਂਗੇ ਜਾਂ ਕੋਈ ਫਨੀ ਵੀਡੀਓ ਬਣਾ ਕੇ ਪਾ ਲਈਏ, ਜਿੱਦਾਂ ਚਾਰ ਪੰਜ ਜਣੇ ਰਲ ਕੇ ਅੱਜ ਕੱਲ੍ਹ ਤੁਸੀਂ ਵੇਖਿਆ ਹੀ ਜਾਣਾ, ਫੋਨਾਂ ਤੇ ਫਨੀ ਵੀਡੀਓ ਪਾਉਂਦੇ ਆ, ਹਨਾ। ਜਾਂ ਕੋਈ ਵੀ ਵਲੋਗਿੰਗ ਕਰ ਲਓ ਤੁਸੀਂ, ਘੁੰਮਣ ਫਿਰਨ ਗਏ ਕਿਤੇ ਉਹ ਵੀਡੀਓ, ਇਦਾਂ ਦੀਆਂ ਵੀਡੀਓ ਕੁਝ ਵੀ ਪਾ ਸਕਦੇ। ਬਾਕੀ ਜੇ ਇਹ ਵੀਡੀਓ ਇਨਫੋਰਮੇਸ਼ਨ ਵਾਲੀ ਲੱਗੀ, ਥੋੜੀ ਬਹੁਤੀ ਵੀ ਇਨਫੋਰਮੇਸ਼ਨ ਮਿਲੀ ਆ, ਤਾਂ ਲਾਈਕ ਜ਼ਰੂਰ ਕਰ ਦਿਓ। ਕੋਸ਼ਿਸ਼ ਕਰਦੇ, ਮੈਂ ਵੀ ਵੀਡੀਓ ਬੰਦ ਕੀਤੀਆਂ ਸੀ, ਪਰ ਫਿਰ ਹੁਣ ਮੋਟੀਵੇਸ਼ਨ ਜਿਹੀ ਆਈ ਆ ਕਿ ਫੇਰ ਵੀਡੀਓ ਬਣਾਇਆ ਕਰੀਏ, ਤੇ ਵੀਡੀਓ ਆਉਣਗੇ, ਕਰਦੇ ਆ ਕੋਸ਼ਿਸ਼। ਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਆ। ਤੇ ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।